ਸਾਡੀ ਪਿੱਠ ਤੇ ਖੜਾ ਇਤਿਹਾਸ ਸਾਡਾ, ਸਾਨੂੰ ਮਾਣ ਹੈ ਲਹੂ ਦੇ ਰੰਗ ਉੱਤੇ। ਅਸੀਂ ਜਾਣਦੇ ਹਾਂ ਕਿੰਜ ਕੁਰਬਾਨ ਹੋਣਾ ਸੋਹਣੇ ਦੇਸ਼ ਦੀ ਇੱਕ ਵੀ ਮੰਗ ਉੱਤੇ। ਵਿੱਚ ਜੰਗ ਦੇ ਅੱਗ ਵਾਂਗ ਮਚੀਏ, ਸਵਾ ਲੱਖ ਦੇ ਨਾਲ ਇੱਕ ਇੱਕ ਲੜੇ ਹੋਇਆਂ। ਜਿਹੜਾ ਖੁਰਦ ਖੁਰਦ ਖੁਰ ਜਾਏਗਾ, ਅਸੀਂ ਉਬਲਦੀਆਂ ਦੇਗਾਂ ਵਿੱਚ ਘੜੇ ਹੋਏ ਹਾਂ। ਸਿਰ ਦਿੱਤਿਆਂ ਜਿੱਥੇ ਇਹਦੀ ਫੀਸ ਤਰਦੀ, ਅਸੀਂ ਉਹਨਾਂ ਸਕੂਲਾਂ ਦੇ ਵਿੱਚ ਪੜ੍ਹੇ ਹੋਏ ਹਾਂ।
ਕਿ Rajguru Sukhdev ਸਰਾਭੇ ਦਾ ਕੀ ਕਹਿਣਾ, Rajguru Sukhdev ਸਰਾਭੇ ਦਾ ਕੀ ਕਹਿਣਾ, Bhagat Singh ਨੇ ਸਦਾ ਹੀ ਤੇਈ ਸਾਲ ਦਾ ਰਹਿਣਾ, Bhagat Singh ਨੇ ਸਦਾ ਹੀ ਤੇਈ ਸਾਲ ਦਾ ਰਹਿਣਾ। ਲੋਕੀ ਨਾਮ ਸ਼ਹੀਦਾਂ ਦਾ ਸੁੱਚੇ ਮੂੰਹ ਲੈਂਦੇ, ਮਰ ਜਾਂਦੇ ਜੋ ਦੇਸ਼ ਲਈ ਉਹ ਜਿਉਂਦੇ ਰਹਿੰਦੇ। ਆਜ਼ਾਦੀ ਦੇ ਝੂਠੇ ਆਗੂ ਕੁਰਸੀ ਲੈ ਕੇ ਬਹਿ ਗਏ, Rajguru Sukhdev Bhagat Singh ਫੁੱਲਾਂ ਜੋਗੇ ਰਹਿ ਗਏ।
ਇੱਥੇ ਜਦੋਂ ਵੀ ਸਰਕਾਰਾਂ ਆਉਂਦੀਆਂ, ਸਿਰਫ ਉਸ ਟਾਈਮ ਹੀ ਆਉਂਦੀਆਂ ਜਦੋਂ ਚੋਣਾਂ ਦਾ ਬਿਗਲ ਵੱਜਦਾ। ਵੈਸੇ ਕੋਈ ਇੱਥੇ ਮੰਤਰੀ ਕੋਈ ਨਹੀਂ ਆਉਂਦਾ, ਨਾ ਕੋਈ ਚੀਫ ਮਿਨਿਸਟਰ ਆਉਂਦਾ। ਉਦੋਂ ਹੀ ਆਉਂਦੇ ਆ ਜਦੋਂ ਚੋਣਾਂ ਦਾ ਬਿਗਲ ਵੱਜ ਜਾਂਦਾ, ਲੋਕਾਂ ਦਾ ਧਿਆਨ ਆ ਜਿਹੜਾ ਉਹ ਆਪਣੇ ਵੱਲ ਆਕਰਸ਼ਿਤ ਕਰਦੇ ਆ। ਵੈਸੇ ਕੋਈ ਵੀ ਨਹੀਂ ਆਉਂਦਾ। ਇੱਥੇ ਰੋਡ ਦੇ ਉੱਤੇ ਇੱਕ ਸਿਵਲ ਹਸਪੀਟਲ ਆ ਸਰਕਾਰੀ, ਉਹਦੀ ਤੁਸੀਂ ਹਾਲਤ ਦੇਖ ਸਕਦੇ ਹੋ, ਇੰਨੀ ਖਸਤਾ ਵਾ, ਨਾ ਹੀ ਉੱਥੇ ਕੋਈ ਮਰੀਜ਼ ਆਉਂਦਾ, ਨਾ ਉੱਥੇ ਕੋਈ ਐਂਬੂਲੈਂਸ ਦੀ ਸਰਕਾਰੀ ਸੇਵਾ ਉੱਥੇ ਕੋਈ। ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਇਸ ਪਿੰਡ ਦਾ ਜੋ ਆ ਵਿਕਾਸ ਕਰਨ ਲਈ ਇੱਥੇ ਵੱਧ ਤੋਂ ਵੱਧ ਫੰਡ ਦਿੱਤੇ ਜਾਣ। ਸਰਕਾਰੀ ਸਕੂਲ ਲਈ, ਸਰਕਾਰੀ ਸਕੂਲ ਆ ਉਹ ਵੀ ਪਿੰਡ ਤੋਂ ਬਾਹਰ ਆ, ਉੱਥੇ ਸਟੇਡੀਅਮ ਦੀ ਘਾਟ ਆ, ਉਹ ਵੀ ਪੂਰੀ ਕੀਤੀ ਜਾਵੇ। ਸਿਵਲ ਹਸਪਤਾਲ ਆ ਜਿਹੜਾ ਉਹ ਵੀ ਉੱਥੇ ਦਾ ਸਾਫ਼ ਸੁਥਰਾ ਬਣਾਇਆ ਜਾਵੇ। ਸਰਕਾਰ ਨੂੰ ਇਹ ਅਪੀਲ ਕਰਦੇ ਆ ਜੀ।
ਪਿੰਡ Khatkar Kalan ਦੇ ਵਿੱਚ ਉਹਨਾਂ ਦਾ ਜੱਦੀ ਘਰ ਹੈ, ਉਹ ਉਸਦੀ ਦੇਖ ਰੇਖ ਕੌਣ ਕਰ ਰਿਹਾ?
ਉਹਦੀ ਦੇਖ ਰੇਖ ਵੀ ਬਸ ਪਿੰਡ ਦੇ ਸਹਿਯੋਗ ਨਾਲ ਹੀ ਐਨ ਆਰ ਆਈ ਵੀਰ ਜਿਹਾ ਕਰਾ ਰਹੇ ਆ। ਹੋਰ ਗੌਰਮੈਂਟ ਦਾ ਇੱਥੇ ਥੋੜ੍ਹਾ ਬਹੁਤਾ ਜੇ ਕੋਈ ਆਉਂਦਾ ਉਹ ਕਰਿੰਦਾ, ਸਿਰਫ ਉਹ ਮਿਊਜ਼ੀਕਲ ਕਮੇਟੀ ਵਾਲੇ ਆਉਂਦੇ ਜਦੋਂ ਵੀ, ਉਹ ਵੀ ਜੇ ਕਿਸੇ ਅਫਸਰ ਨੇ ਆਉਣਾ ਤਾਂ।
ਘਰ ਦੀ ਦੇਖ ਰੇਖ ਵੱਲ ਕੋਈ ਧਿਆਨ ਨਹੀਂ?
ਨਹੀਂ, ਕੋਈ ਧਿਆਨ ਨਹੀਂ ਜੀ ਉੱਥੇ, ਅੱਜ ਤੱਕ ਤਾਂ ਕੋਈ ਦੇਖਿਆ ਨਹੀਂ।
Khatkar Kalan ਦੇ ਵਿੱਚ Shaheed Bhagat Singh ਦਾ ਇਹ ਜੱਦੀ ਘਰ ਤੁਸੀਂ ਜਿਸ ਤਰ੍ਹਾਂ ਤਸਵੀਰਾਂ ਵਿੱਚ ਦੇਖਿਆ, ਇੱਥੇ ਲੋਕ ਜਿਹੜੇ ਨੇ Shaheed Bhagat Singh ਦੇ ਇਸ ਜੱਦੀ ਘਰ ਦਾ ਦੀਦਾਰ ਕਰਨ ਆਏ ਨੇ। ਕੀ ਭਾਵਨਾ ਰੱਖਦੇ ਨੇ Shaheed Bhagat Singh ਨੂੰ ਲੈ ਕੇ, ਜਾਣ ਲੈਣੇ।
ਦੇਖੋ, ਸਾਨੂੰ ਤਾਂ ਬਹੁਤ ਅੱਛਾ ਲੱਗਿਆ ਕਿ ਅਸੀਂ ਦੇਖਣ ਆਏ ਇਹਨਾਂ ਦੀ, ਕਿ ਅਸੀਂ ਪਹਿਲੇ ਵੀ ਆ ਕੇ ਗਏ ਸੀਗੇ, ਪਰ ਪਹਿਲੇ ਖੁੱਲ੍ਹਾ ਸੀਗਾ, ਅਸੀਂ ਖੁੱਲ੍ਹੇ ਆ ਕੇ ਦੇਖ ਕੇ ਦਰਸ਼ਨ ਕਰਕੇ ਗਏ ਸੀਗੇ। ਹੁਣ ਅਸੀਂ ਨਵੇਂ ਨੂੰ ਵੀ ਦੇਖ ਕੇ ਆਏ ਹਾਂ, ਹੁਣ ਪੁਰਾਣਾ ਉਹਨਾਂ ਦਾ ਘਰ ਦੇਖਣ ਨੂੰ ਬਹੁਤ ਅੱਛਾ ਲੱਗਿਆ।
ਕੀ ਕਹਿਣਾ ਹੈ, ਇੰਨਾ ਇੰਨਾ ਵੱਡਾ ਜਿਹੜਾ ਉਹਨਾਂ ਨੇ ਸੈਕਰੀਫਾਈਸ ਕੀਤਾ ਦੇਸ਼ ਦੇ ਲਈ, ਕੁਰਬਾਨ ਕਰ ਦਿੱਤਾ ਆਪਣੇ ਆਪ ਨੂੰ?
ਅੱਛਾ ਲੱਗਦਾ ਹੈ ਕਿ ਉਹਨਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ, ਬਹੁਤ ਵਧੀਆ ਲੱਗ ਰਿਹਾ।
ਸਕੂਲਾਂ ਦੇ ਵਿੱਚ, ਕਿਤਾਬਾਂ ਦੇ ਵਿੱਚ ਜ਼ਰੂਰ ਸ਼ਹੀਦ Bhagat Singh ਬਾਰੇ ਪੜ੍ਹਾਇਆ ਜਾਂਦਾ ਹੈ। ਕਿੱਥੋਂ ਤੁਸੀਂ ਕਿੱਥੋਂ ਆਏ ਹੋ?
ਮੈਂ ਬੰਬੇ ਤੋਂ ਆਇਆ, ਮੈਨੂੰ Bhagat Singh ਦਾ ਪੜ੍ਹਨਾ ਬਹੁਤ ਅੱਛਾ ਲੱਗਦਾ ਹੈ।
ਤੁਹਾਨੂੰ ਜ਼ਰੂਰ ਸਕੂਲ ਦੇ ਵਿੱਚ ਪੜ੍ਹਾਇਆ ਹੋਏਗਾ ਸ਼ਹੀਦ Bhagat Singh ਬਾਰੇ, ਬਹੁਤ ਸਾਰੇ ਚੈਪਟਰਸ ਹੁੰਦੇ ਨੇ, ਪੋਇਮਸ ਹੁੰਦੀਆਂ ਨੇ। ਕੀ ਜ਼ਿਹਨ ਦੇ ਵਿੱਚ ਆਉਂਦਾ ਜਦੋਂ ਸ਼ਹੀਦ Bhagat Singh ਦਾ ਨਾਮ ਆਉਂਦਾ?
ਇੱਕ ਪ੍ਰਾਊਡ ਫੀਲ ਹੁੰਦੀ ਹੈ ਕਿ ਸਾਡੇ ਏਰੀਆ ਦਾ ਕੋਈ ਮਤਲਬ ਫਰੀਡਮ ਫਾਈਟਰ ਸੀਗਾ ਜਿਹਨੇ ਸਾਨੂੰ ਆਜ਼ਾਦ ਕਰਵਾਇਆ ਵਾ ਅਤੇ ਮਤਲਬ ਸਾਨੂੰ ਆਜ਼ਾਦੀ ਦਵਾਈ, ਅਤੇ ਸਾਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਜਦੋਂ ਕੋਈ ਕਹਿੰਦਾ ਵਾ ਕਿ ਉਹ Khatkar Kalan ਤੋਂ ਬਿਲੋਂਗ ਕਰਦੇ ਆ।
ਤੁਸੀਂ Khatkar Kalan ਤੋਂ ਬਿਲੋਂਗ ਕਰਦੇ
ਹਾਂ, ਅਸੀਂ ਮਤਲਬ ਬੰਗਾ ਸ਼ਹਿਰ ਤੋਂ ਬਿਲੋਂਗ ਕਰਦੇ ਹਾਂ। ਉਹਨਾਂ ਦਾ ਜਨਮ ਤਾਂ ਬੰਗਾ ਦਾ ਹੀ, ਜਦੋਂ ਬੁੱਕਸ ਵਿੱਚ ਰੀਡ ਕਰਦੇ ਹਾਂ ਤਾਂ ਬੰਗਾ ਦਾ ਹੀ ਆਉਂਦਾ ਆ, ਅਤੇ ਫਿਰ ਉਦੋਂ ਸੁਣ ਕੇ ਬਹੁਤ ਪ੍ਰਾਊਡ ਫੀਲ ਹੁੰਦਾ ਹੈ ਕਿ ਆਪਣੇ ਏਰੀਆ ਦਾ ਫਰੀਡਮ ਫਾਈਟਰ ਆ, ਜਿਹਦੇ ਕਰਕੇ ਸਾਨੂੰ ਵੀ ਪ੍ਰਾਊਡ ਫੀਲ ਹੁੰਦਾ ਆ।
ਉਹਨੂੰ ਦੇਖ ਕੇ ਸੇਧ ਮਿਲਦੀ ਹੈ, ਕੋਈ ਲੈਸਨ ਮਿਲਦਾ?
ਲੈਸਨ ਮਿਲਦਾ ਹੈ ਕਿ ਆਪਣੇ ਦੇਸ਼ ਦੇ ਲਈ ਸਾਨੂੰ ਕਰਨਾ ਚਾਹੀਦਾ ਜਿੱਥੇ ਤੱਕ ਸਾਡੇ ਤੋਂ ਹੋ ਸਕੇ। ਕਦੀ ਵੀ ਬੈਕ ਬੈਕ ਸਟੈਪ ਨਹੀਂ ਲੈਣਾ ਚਾਹੀਦਾ, ਹਮੇਸ਼ਾ ਫਰੰਟ 'ਤੇ ਜਾਣਾ ਚਾਹੀਦਾ ਅਤੇ ਆਪਣੇ ਮਤਲਬ ਜੋ ਵਿਚਾਰ ਆ ਤੁਹਾਨੂੰ ਸਾਰਿਆਂ ਦੇ ਸਾਹਮਣੇ ਰੱਖਣੇ ਚਾਹੀਦੇ ਆ ਅਤੇ ਦੇਸ਼ ਲਈ ਹਮੇਸ਼ਾ ਕੁਰਬਾਨੀ ਲਈ ਹਮੇਸ਼ਾ ਅੱਗੇ ਰਹਿਣਾ ਚਾਹੀਦਾ।
Shaheed Bhagat Singh ਦੇ ਜੱਦੀ ਪਿੰਡ Khatkar Kalan ਦੇ ਵਿੱਚ Daily Post Punjabi ਦੀ ਟੀਮ ਪਹੁੰਚੀ ਤਾਂ ਕੁਦਰਤੀ ਇੱਥੇ Debi Makhsoospuri ਜੀ ਇੱਥੇ ਮੌਜੂਦ ਨੇ। ਸ਼ਹੀਦ Bhagat Singh ਜੀ ਦੇ ਜੱਦੀ ਪਿੰਡ ਤੇਈ ਮਾਰਚ ਪਿੰਡ ਵਾਲਿਆਂ ਦਾ ਬੜੀ ਵੱਡੀ ਇਹ ਕੰਪਲੇਂਟ ਹੈ ਕਿ ਉਹਨਾਂ ਨੂੰ ਹਾਲੇ ਤੱਕ ਸ਼ਹੀਦ ਦਾ ਦਰਜਾ ਨਹੀਂ ਮਿਲਿਆ। ਤੁਹਾਡਾ ਇਸ ਤੇ ਕੀ ਕਹਿਣਾ ਹੈ?
ਨਹੀਂ, ਬਿਲਕੁਲ ਇਹਦੇ ਕੋਈ ਸਿਆਸੀ ਕਾਰਨ ਹੋ ਸਕਦੇ, ਪਰ ਉਹ ਮਤਲਬ ਸ਼ਹੀਦ ਆਜ਼ਮ ਹੈ, ਮਾਣ ਹੈ ਆਪਾਂ ਨੂੰ ਉਹਨਾਂ 'ਤੇ, ਸਰਦਾਰ Bhagat Singh ਹੋਰਾਂ 'ਤੇ, ਜਿਨ੍ਹਾਂ ਨੇ ਆਪਣੇ ਕਿਉਂਕਿ ਆਪਣਾ ਤਨ ਮਨ ਨਿਛਾਵਰ ਕਰ ਦੇਣਾ, ਕੁਰਬਾਨੀ ਦੇ ਦੇਣੀ, ਇਦੋਂ ਵੱਡਾ ਕੋਈ ਬਲੀਦਾਨ ਨਹੀਂ ਹੁੰਦਾ, ਇਦੋਂ ਵੱਡੀ ਕੋਈ ਦੇਣ ਨਹੀਂ ਹੁੰਦੀ। ਇੱਕ ਨਿਸ਼ਚੇ ਲਈ, ਇੱਕ ਪ੍ਰਣ ਲੈ ਕੇ, ਇੱਕ ਨਿਸ਼ਾਨਾ ਮਿੱਥ ਕੇ ਵਤਨ ਦੀ ਆਜ਼ਾਦੀ ਲਈ, ਕੁੱਲ ਦੇ ਭਲੇ ਲਈ ਆਪਣੀ ਜਾਨ ਵਾਰ ਦੇਣੀ, ਇਹ ਬਹੁਤ ਵੱਡਾ ਕੰਮ ਹੁੰਦਾ, ਹਰ ਬੰਦਾ ਨਹੀਂ ਕਰ ਸਕਦਾ, ਹੈ ਨਾ।
ਇੱਕ ਅਜਿਹਾ ਨੌਜਵਾਨ ਜਿਸ ਨੇ ਆਪਣੀ ਜਵਾਨੀ ਦੀ ਪਰਵਾਹ ਨਹੀਂ ਕੀਤੀ, ਆਪਣੇ ਪਰਿਵਾਰ ਦੀ ਪਰਵਾਹ ਨਹੀਂ ਕੀਤੀ, ਆਪਣੇ ਆਖਰੀ ਦਮ ਦੇ ਆਪਣੇ ਆਖਰੀ ਦਮ ਤੱਕ ਜਿਹੜਾ ਹੈ ਦੇਸ਼ ਦੀ ਆਜ਼ਾਦੀ ਮੰਗਦਾ ਰਿਹਾ, ਉਸ ਦੇ ਲਈ ਡਿਸੀਜਨ ਲੈਣ ਦੇ ਵਿੱਚ ਸਰਕਾਰਾਂ ਇੰਨੀਆਂ ਢਿੱਲ ਕਰ ਰਹੀਆਂ ਨੇ ਕਿ ਉਸ ਨੂੰ ਅੱਤਵਾਦੀ ਨਹੀਂ ਸ਼ਹੀਦ ਕਿਹਾ ਜਾਵੇ।
ਜੀ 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 ਨਹੀਂ, ਬਿਲਕੁਲ, ਇਹ ਮੈਂ ਉਹੀ ਕਿਹਾ ਕਿ ਸਿਆਸੀ ਕਾਰਨ ਹੋ ਸਕਦੇ ਆ, ਕਿੰਨੇ ਹੋ ਸਕਦੇ ਤਾਂ ਆਪਾਂ ਨੂੰ ਪਤਾ ਨਹੀਂ। ਆਪਾਂ ਇੱਕ ਆਮ ਆਡੀਅੰਸ, ਆਪਾਂ ਆਵਾਮ ਆ, ਆਪਾਂ ਆਮ ਲੋਕ ਹੈ ਨਾ। ਸਾਡੇ ਮਨਾਂ 'ਚ ਜਿਹੜਾ ਉਹਨਾਂ ਦਾ ਦਰਜਾ ਆ ਉਹ ਬਹੁਤ ਉੱਚਾ ਆ ਪੂਰੀ ਦੁਨੀਆ ਦੇ ਲੋਕਾਂ ਵਿੱਚ, ਜਿਹੜੇ ਪੰਜਾਬੀ ਹਿੰਦੁਸਤਾਨੀ ਜਿਨ੍ਹਾਂ ਨੂੰ ਫਰੀਡਮ ਫਾਈਟਰ ਜਿਹੜੇ ਹੋਏ ਉਹਨਾਂ ਬਾਰੇ ਥੋੜ੍ਹਾ ਵੀ ਜਿਹੜਾ ਇਲਮ ਰੱਖਦਾ ਬੰਦਾ, ਉਹਨਾਂ ਦੇ ਮਨ 'ਚ ਬਹੁਤ ਸਤਿਕਾਰ ਆ, ਬਹੁਤ ਵੱਡਾ ਦਰਜਾ।
ਕੁਝ ਸਤਰਾਂ ਜ਼ਰੂਰ ਤੁਹਾਡੇ ਤੋਂ ਸੁਣਨੀਆਂ ਪਸੰਦ ਕਰਾਂਗੇ ਅੱਜ ਦੇ ਦਿਹਾੜੇ।
ਜੀ ਜੀ ਬਿਲਕੁਲ, ਮੈਂ ਜ਼ਿਹਨ 'ਚ, ਅਸੀਂ ਵੈਸੇ ਇੱਥੇ ਇੱਕ ਹੋਰ ਗਾਣਾ ਸ਼ੂਟ ਕਰ ਰਹੇ ਸੀ, ਉਹ ਵੀ ਇਸ ਤਰ੍ਹਾਂ ਦਾ ਥੋੜ੍ਹਾ ਵਤਨ ਨਾਲ ਸੰਬੰਧਿਤ ਗੀਤ ਹੈ, ਮੁਲਕ ਨਾਲ, ਪਰ ਇੱਕ ਸਾਡਾ ਇੱਕ ਗਾਣਾ ਪਿੱਛੇ ਆਇਆ ਸੀ, ਉਹਦਾ ਮੈਂ ਇੱਕ ਇਹ ਅੰਤਰੇ ਦੇ ਬੋਲ ਸੀਗੇ ਕਿ Rajguru Sukhdev ਸਰਾਭੇ ਦਾ ਕੀ ਕਹਿਣਾ, Rajguru Sukhdev ਸਰਾਭੇ ਦਾ ਕੀ ਕਹਿਣਾ, Bhagat Singh ਨੇ ਸਦਾ ਹੀ ਤੇਈ ਸਾਲ ਦਾ ਰਹਿਣਾ।
Bhagat Singh ਨੇ ਸਦਾ ਹੀ ਤੇਈ ਸਾਲ ਦਾ ਰਹਿਣਾ, ਲੋਕੀ ਨਾਮ ਸ਼ਹੀਦਾਂ ਦਾ ਸੁੱਚੇ ਮੂੰਹ ਲੈਂਦੇ, ਮਰ ਜਾਂਦੇ ਜੋ ਦੇਸ਼ ਲਈ ਉਹ ਜਿਉਂਦੇ ਰਹਿੰਦੇ।
ਵਾਹ।
ਕੋਈ ਦਰਜਾ ਦੇਵੇ ਨਾ ਦੇਵੇ, ਪਰ ਉਹ ਅਮਰ ਹੁੰਦੇ ਆ, ਉਹ ਦਿਲਾਂ 'ਚ ਵੱਸਦੇ, ਖੂਨ 'ਚ ਰਚਦੇ ਆ, ਸੋਚਾਂ 'ਚ ਵੱਸਦੇ, ਹਮੇਸ਼ਾ ਲਈ ਅਮਰ ਹੁੰਦੇ ਆ।
ਦੇਬੀ ਜੀ, ਦੁਨੀਆ ਅੱਜ ਵੀ ਤੁਹਾਨੂੰ ਫੋਲੋ ਕਰ ਰਹੀ ਹੈ, ਅੱਜ ਵੀ ਸੁਣ ਰਹੀ ਹੈ। ਜੇਕਰ ਤੁਸੀਂ ਕੋਈ ਸੁਨੇਹਾ ਲਗਾਉਣਾ ਚਾਹੋ ਅੱਜ ਦੇ ਮੌਕੇ ਤੇ ਤਾਂ?
ਨਹੀਂ, ਬਿਲਕੁਲ ਜੀ, ਅਸੀਂ ਨਾ ਉਹ ਸ਼ਹੀਦਾਂ ਦੀ ਧਰਤੀ ਨੂੰ ਨਮਨ ਕਰਨ ਆਏ ਹਾਂ, ਕਿਉਂਕਿ ਪੂਰੇ ਪੰਜਾਬ ਤੋਂ ਆਵਾਮ ਨੇ ਆਉਣਾ ਅਤੇ ਸਾਰੇ ਇਹ ਉਹ ਮਨਾਈ ਜਾਣੀ ਹੈ ਵੱਡੇ ਪੱਧਰ 'ਤੇ। ਅਤੇ ਮਤਲਬ ਇਹ ਹੈ ਕਿ ਉਹਨਾਂ ਦੀ ਸੋਚ, ਉਹਨਾਂ ਦਾ ਜੋ ਸੰਕਲਪ, ਉਹ ਬਹੁਤ ਵੱਡਾ ਸੀ ਅਤੇ ਕਿਤੇ ਨਾ ਕਿਤੇ ਉਹ I think ਜਿਹੜਾ ਉਹ ਸੁਪਨਾ ਲਿਆ ਸੀ ਉਹ ਪੂਰਾ ਨਹੀਂ ਹੋਇਆ ਅਤੇ ਪੂਰਾ ਹੋਣਾ ਚਾਹੀਦਾ ਕਿਸੇ ਨਾ ਕਿਸੇ ਤਰੀਕੇ, ਉਹਦਾ ਕੁਛ ਨਾ ਕੁਛ ਥੋੜ੍ਹਾ ਬਹੁਤਾ ਹਿੱਸਾ। ਅਤੇ ਗੁਰਦਾਸ ਭਾਈ ਦਾ ਗਾਣਾ ਸੀ ਨਾ ਕਿ ਆਜ਼ਾਦੀ ਦੇ ਝੂਠੇ ਆਗੂ ਕੁਰਸੀ ਲੈ ਕੇ ਬਹਿ ਗਏ, Rajguru Sukhdev Bhagat Singh ਫੁੱਲਾਂ ਜੋਗੇ ਰਹਿ ਗਏ, ਹੈ ਨਾ ਜੀ। ਸੋ ਇਕੱਲੇ ਫੁੱਲਾਂ ਜੋਗੇ ਨੇ, ਉਹਨਾਂ ਦਾ ਜਿਹੜਾ ਸੰਕਲਪ ਸੀ, ਜਿਹੜੀ ਉਹਨਾਂ ਕੁਰਬਾਨੀਆਂ, ਉਹਨਾਂ 'ਤੇ ਪਹਿਰਾ ਦੇਣ ਦੀ ਲੋੜ ਆ, ਉਹਨਾਂ ਦੀ ਸੋਚ 'ਤੇ ਪਹਿਰਾ ਦੇਣ ਦੀ ਲੋੜ।
ਅੱਜ ਦੇ ਸਮੇਂ ਦੀ ਸਭ ਤੋਂ ਵੱਡੀ ਲੋੜ ਹੈ ਕਿ Bhagat Singh ਵਰਗੇ ਨੌਜਵਾਨ ਜਿਹੜੇ ਨੇ, ਪਰ ਅੱਜ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਦੇ ਵਿੱਚ ਰੁਲਦੀ ਜਾ ਰਹੀ ਹੈ।
ਜੀ ਜੀ ਬਿਲਕੁਲ, ਇਹ ਦੁੱਖ ਦੀ ਗੱਲ ਹੈ। ਇਹ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਚੌਕਸ ਹੋਣ ਦੀ ਲੋੜ ਹੈ, ਅਵੇਅਰ ਹੋਣ ਦੀ ਲੋੜ ਹੈ। ਕੋਈ ਨਸ਼ਾ ਅੱਜ ਤੱਕ, ਇੱਕ ਕਹਾਵਤ ਹੈ ਨਾ, ਜੂਆ ਕਿਸੀ ਕਾ ਨਾ ਹੁਆ, ਜੂਏ ਜੂਏ 'ਚ ਕੋਈ ਬਣਿਆ ਨਹੀਂ ਅੱਜ ਤੱਕ। ਅਤੇ ਨਸ਼ਾ ਆ, ਇਹ ਉਦੋਂ ਵੀ ਭੈੜਾ ਹੈ। ਇਹ ਇਹ ਸਕਾ ਨਹੀਂ ਕਿਸੇ ਦਾ, ਇਹਨੂੰ ਮਾਰ ਦੇਣਾ, ਇਹਦਾ ਅੰਤ ਮੌਤ ਹੀ ਖਤਮ ਹੈ ਨਾ। ਇਹ ਤਾਂ ਖੁਦ ਨੂੰ ਸਮਝਣਾ ਚਾਹੀਦਾ। ਪਰ ਜਿਹੜੇ ਮਤਲਬ ਇਹਦਾ ਕਾਰੋਬਾਰ ਕਰਦੇ ਆ, ਉਹਨਾਂ ਨੂੰ ਤਰਸ ਕਰਨਾ ਚਾਹੀਦਾ ਲੋਕਾਂ 'ਤੇ। ਸਿਰਫ ਆਪਣੀਆਂ ਤਿਜੋਰੀਆਂ ਭਰਨ ਨਾਲ ਨਹੀਂ ਮਤਲਬ ਹੋਣਾ ਚਾਹੀਦਾ, ਜਵਾਨੀ 'ਤੇ ਤਰਸ ਕਰਨਾ ਚਾਹੀਦਾ।
ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਤਾਂ ਇਸ ਤਰ੍ਹਾਂ ਇਹ ਦਿਹਾੜਾ ਤੇਈ ਮਾਰਚ ਦਾ ਬੜਾ ਹੀ ਪਵਿੱਤਰ ਦਿਹਾੜਾ ਮੰਨਿਆ ਜਾਂਦਾ ਹੈ, ਕਿਉਂਕਿ ਇੱਕ ਨੌਜਵਾਨ ਦੇਸ਼ ਲਈ ਆਜ਼ਾਦ ਹੋ ਗਿਆ, ਦੇਸ਼ ਲਈ ਆਪਣੀ ਜਵਾਨੀ, ਆਪਣੀ ਜ਼ਿੰਦਗੀ ਨੂੰ ਕੁਰਬਾਨ ਕਰ ਗਿਆ ਤੇ ਆਪਣੇ ਆਖਰੀ ਸਾਹ ਤੱਕ ਉਸਨੇ ਇਨਕਲਾਬ ਜ਼ਿੰਦਾਬਾਦ ਦਾ ਨਾਰਾ ਲਗਾਇਆ ਤੇ ਦੇਸ਼ ਦੀ ਆਜ਼ਾਦੀ ਦੀ ਮੰਗ ਕੀਤੀ। Daily Post Punjabi ਦੀ ਇਸ ਪੇਸ਼ਕਸ਼ ਫਿਲਹਾਲ ਬਸ ਇੰਨਾ ਹੀ। ਪਿੰਡ Khatkar Kalan ਤੋਂ ਸੁਮਨ ਜੇਟਲੀ ਤੇ ਕੈਮਰਾਮੈਨ ਗਗਨ ਦੀ ਰਿਪੋਰਟ, Daily Post Punjabi.